ਆ ਗਈ ਗੱਲ।
ਇੱਦਾਂ ਕਰਨਾ, ਮੋਟਰ ਚਲਾ ਲਾ ਤੇ ਪਾਣੀ
ਜ਼ਿਮੀਦਾਰ ਕਿਹੜਾ ਜੀ?
ਹੋਰ ਕਿਹੜੀ ਮੰਡੀ ਚ ਕੋਈ ਦਾਣਾ?
ਹੋਰ ਹੈਗੀ ਕਿ ਵੀਰ ਕਿਸਾਨ ਵੀਰ ਦੀ?
ਦੱਸੋ, ਤੁਹਾਡੀ ਹੈਗਾ ਕਿੱਥੇ, ਕਿਹੜੀ ਮੰਡੀ ਚ?
ਦੇਖੋ ਜੀ, ਅੱਜ ਅਸੀਂ ਆਪਣੀ ਅਨਾਜ ਮੰਡੀ ਡੇਰਾ ਬਾਬਾ ਨਾਨਕ ਵਿਖੇ ਆਏ ਹਾਂ। ਸਾਡੇ ਧਿਆਨ 'ਚ ਮਸਲਾ ਆਇਆ ਸੀਗਾ ਕਿ ਰਿਗਾਰਡਿੰਗ ਜਿਹੜੇ ਆੜ੍ਹਤੀਏ ਨੇ, ਉਹ ਬਿਨਾਂ ਪਰਚੇਸ ਤੋਂ ਜਿਹੜੇ ਹੈ ਬਾਰਦਾਨਿਆਂ ਵਿੱਚ ਮਾਲ ਭਰੀ ਜਾ ਰਹੇ ਹੈ। ਉਸ ਸੰਬੰਧੀ ਜਿਹੜੀ ਹੈ ਇਹ ਗੱਲ ਜਿੱਦਾਂ ਸਾਡੇ ਧਿਆਨ 'ਚ ਆਈ ਹੈ, ਉਪਰੰਤ ਅਸੀਂ ਕਾਰਵਾਈ ਕਰਦੇ ਹੋਏ ਮੇਰੇ ਨਾਲ ਡੀ ਐਫ ਐਸ ਸੀ ਨੇ, ਮੰਡੀ ਅਫਸਰ ਨੇ, ਜਿੰਨਾ ਜਿੰਨਾ ਦੀ ਵੀ ਇਹਦੇ ਵਿੱਚ ਗਲਤੀ ਹੈ, ਉਸ ਸੰਬੰਧੀ ਜਿਹੜਾ ਅਸੀਂ ਲਿਖਤੀ 'ਚ ਉਹਨਾਂ ਕੋਲ ਸਪਸ਼ਟੀਕਰਨ ਮੰਗ ਰਹੇ ਹਾਂ। ਜੇ ਉਹ ਸਪਸ਼ਟੀਕਰਨ ਸਾਨੂੰ ਸਹੀ ਪਾਇਆ ਜਾਂਦਾ ਹੈ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਨਹੀਂ ਹੋਈ, ਤਾਂ ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ। ਇਹਦੇ ਵਿੱਚ ਧਿਆਨ 'ਚ ਆਇਆ ਕਿ ਆੜ੍ਹਤੀਆਂ ਨੇ ਬਿਨਾਂ ਦੱਸੇ ਜਿਹੜੀ ਹੈ ਇਹ ਪਰ ਆਪਣੇ ਬਾਰਦਾਨਿਆਂ 'ਚ ਭਰਤੀ ਕੀਤੀ ਹੈ। ਉਸ ਸੰਬੰਧੀ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਸਾਡੇ ਪਰਚੇਜ਼ਿੰਗ ਏਜੰਸੀ ਹੈ, ਸਾਡੇ ਸੈਕਟਰੀ ਮਾਰਕੀਟ ਕਮੇਟੀ ਦੇ ਨੇ ਜਾਂ ਆੜ੍ਹਤੀਏ ਨੇ, ਜੋ ਵੀ ਰੂਲਾਂ ਅਨੁਸਾਰ ਜਿੱਦਾਂ ਉਹਨਾਂ ਦਾ ਸਪਸ਼ਟੀਕਰਨ ਸਾਨੂੰ ਆਉਂਦਾ, ਟਾਈਮ ਟਾਈਮ ਬਾਉਂਡ ਕਰ ਦਿੱਤਾ ਹੈ, ਤੇ ਜੋ ਵੀ ਇਸ ਸੰਬੰਧੀ ਜੋ ਸਾਨੂੰ ਸਪਸ਼ਟੀਕਰਨ ਆਉਂਦਾ, ਅਸੀਂ ਸਖਤ ਤੋਂ ਸਖਤ ਰੂਲਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕਰਾਂਗੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਗੁਰਦਾਸਪੁਰ ਦੀਆਂ ਸਾਡੀਆਂ ਮੰਡੀਆਂ ਜਿੱਥੇ ਪਰਚੇਜ਼ ਹੋ ਰਹੀ ਹੈ, ਮੇਰੇ ਬਾਕੀ ਦੇ ਆੜ੍ਹਤੀ ਵੀਰਾਂ ਨੂੰ ਜਿਹੜੇ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਅਪੀਲ ਹੈ ਕਿ ਕਿਉਂਕਿ ਬਾਰਦਾਨੇ ਦੀ ਸਾਡੇ ਕੋਲ ਸੌ ਪਰਸੈਂਟ ਤੋਂ ਵੱਧ ਜਿਹੜੇ ਬਾਰਦਾਨੇ ਉਪਲਬਧ ਨੇ, ਅਸੀਂ ਅਵੇਲੇਬਲ ਕਰਾ ਚੁੱਕੇ ਹਾਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ। ਬਟ ਇਹਨੂੰ ਅਸੀਂ ਭਰਨਾ ਹੈ ਪਰਚੇਜ਼ ਤੋਂ ਬਾਅਦ ਵਿੱਚ। ਇਹ ਜਿਹੜੀ ਅਣਗਹਿਲੀ ਹੈ, ਇਹ ਬਿਲਕੁਲ ਵੀ ਜਿਹੜੀ ਹੈ ਇਹ ਜਿਹੜੀ ਆਪਣੀ ਅਣਗਹਿਲੀ ਦੀ ਸੂਰਤ ਵਿੱਚ ਸਖਤ ਕਾਰਵਾਈ ਹੋਏਗੀ। ਇਸ ਵਿੱਚ ਮੈਂ ਫੇਰ ਸਪਸ਼ਟ ਕਰ ਦਵਾਂ ਆਪਣੇ ਆੜ੍ਹਤੀ ਵੀਰਾਂ ਨੂੰ ਕਿ ਤੁਸੀਂ ਜਿਹੜੀ ਹੈ ਪਰਚੇਜ਼ ਕਰਨ ਤੋਂ ਬਾਅਦ ਭਰਤੀ ਕਰੋ, ਤਾਂ ਜੋ ਕਿਸੇ ਤਰ੍ਹਾਂ ਦੇ ਵੀ ਨਾ ਤੁਹਾਡੀ ਖੱਜਲ ਖਰਾਬੀ ਹੋਵੇ, ਨਾ ਸਾਡੇ ਕਿਸਾਨ ਵੀਰਾਂ ਦੀ ਹੋਵੇ ਤੇ ਨਾ ਹੀ ਆਪਣੇ ਜਿਹੜੇ ਸ਼ੈਲਰ ਵੀਰਾਂ ਦੀ ਹੋਵੇ।
ਇਹ ਇੱਕ ਸਰ ਇੱਦਾਂ ਵਾ ਕਿ ਜਿਵੇਂ ਹੁਣ ਅੱਜ ਅੱਠ ਤਰੀਕ ਹੋ ਗਈ ਹੈ, ਸੋਲਾਂ ਤਰੀਕ ਦੀ ਖਰੀਦ ਦਾ ਸਰਕਾਰ ਨੇ ਕਿਹਾ ਹੋਇਆ, ਤੇ ਇੰਨੀ ਲੇਟ ਦਾ ਕਾਰਨ ਕੀ ਹੈ ਵੀ ਹਾਲੇ ਤੱਕ ਮੰਡੀਆਂ 'ਚ ਖਰੀਦ ਸ਼ੁਰੂ ਕਿਉਂ ਨਹੀਂ ਹੋਈ?
ਦੇਖੋ ਜੀ, ਇਹਦੇ ਵਿੱਚ ਮੈਂ ਇਹੀ ਦੱਸਾਂਗਾ, ਤੁਸੀਂ ਆਪ ਸਾਰੇ ਜਾਣੂ ਵਿੱਚ ਬ- ਬਰਸਾਤਾਂ ਵੀ ਆ ਗਈਆਂ, ਲਗਾਤਾਰ ਬਾਰਿਸ਼ ਵੀ ਪਈ ਹੈ, ਜਿਹਦੇ ਕਰਕੇ ਥੋੜ੍ਹੀ ਜਿਹੀ ਹੋਈ ਹੈ, ਬਟ ਫਿਰ ਵੀ ਜਿਹੜਾ ਅਸੀਂ ਟਾਰਗੇਟ ਹੈ ਟਾਈਮਲੀ ਜਿਹੜਾ ਅਸੀਂ ਪੂਰਾ ਕਰਾਂਗੇ।
ਕਿੱਦਣ ਤੱਕ ਇਹ ਖਰੀਦ ਜਿਹੜੀ ਹੈ ਸ਼ੁਰੂਆਤ ਹੋ ਜਾਏਗੀ?
ਇਹ ਆਪਣੇ ਕਦੋਂ ਤੱਕ ਹੋ ਜਾਏਗੀ?
ਖਰੀਦ ਤੇ ਸ਼ੁਰੂ ਹੋ ਚੁੱਕੀ ਹੈ। ਬੇਸਿਕਲੀ ਜਿਹੜਾ ਨੋਰਮਸ ਅਨੁਸਾਰ ਜਿਹੜਾ ਢੇਰੀਆਂ ਆਉਂਦੀਆਂ ਪਈਆਂ, ਉਹ ਅਸੀਂ ਖਰੀਦਣ ਨੂੰ ਤਿਆਰ ਹਾਂ, ਬਟ ਜਿਹੜੀਆਂ ਢੇਰੀਆਂ 'ਚ ਸਤਾਰਾਂ ਮੋਇਸਚਰ ਤੋਂ ਵੱਧ ਮੋਇਸਚਰ ਹੈਗਾ, ਉਹਦਾ ਕੋਈ ਇਸ਼ੂ ਆ ਰਿਹਾ।
ਹੂੰ।
ਜਿਹੜੀਆਂ ਹਾਈ ਮੋਇਸਚਰ ਵਾਲੀਆਂ। ਪਲੱਸ ਸਾਡੇ ਇੱਕ ਟੀਮ ਆ ਰਹੀ ਹੈ ਪੂਰੇ ਪੰਜਾਬ 'ਚ, ਪੈਨ ਪੰਜਾਬ ਵੀ ਕੱਲ੍ਹ ਇੱਕ ਸਰਵੇ ਹੋ ਰਿਹਾ ਸਾਰੀਆਂ ਮੰਡੀਆਂ ਦਾ, ਉੱਥੇ ਜਾਂਦੇ।
ਠੀਕ ਹੈ ਜੀ, ਜਿਸ ਤਰ੍ਹਾਂ ਤੁਹਾਨੂੰ ਡੀ ਐਫ ਐਚ ਸਾਹਿਬ ਨੇ ਦੱਸਿਆ, ਉਸ ਸੰਬੰਧੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ।
ਠੀਕ ਹੈ, ਧੰਨਵਾਦ।
ਧੰਨਵਾਦ।
ਡੇਰਾ ਬਾਬਾ ਨਾਨਕ ਮੰਡੀ 'ਚ ਕੁਝ ਸ਼ਿਕਾਇਤਾਂ ਮਿਲੀਆਂ ਸੀਗੀਆਂ ਕਿ ਕੁਛ ਇੰਸਪੈਕਟਰਾਂ ਦੀ ਮਿਲੀ ਭੁਗਤ ਨਾਲ ਜਿਹੜਾ ਇੰਸਪੈਕਟਰਾਂ ਨੇ ਸਰਕਾਰੀ ਬਾਰਦਾਨਾ ਜਿਹੜਾ ਉਹ ਆੜ੍ਹਤੀਆਂ ਨੂੰ ਦਿੱਤਾ ਔਰ ਆੜ੍ਹਤੀਆਂ ਨੇ ਬਿਨਾਂ ਕਿਸੇ ਪਰਚੇਜ ਕਰਨ ਤੋਂ ਬਗੈਰ ਸਿੱਧਾ ਮਾਲ ਜਿਹੜਾ ਉਹ ਸਰਕਾਰ ਦੇ ਬਾਰਦਾਨੇ 'ਚ ਪਾਤਾ। ਕੋਈ ਪਰਚੇਜ ਨਹੀਂ ਹੋਈ। ਜਿੰਨੇ ਵੀ ਕਿਤੇ ਕਿ ਨੋਰਮਸ ਨੇ ਇਹਨਾਂ ਦੇ ਹੁੰਦੇ ਕੁਛ, ਉਹਦੇ 'ਚ ਕੋਈ ਉਹਨੂੰ ਫੋਲੋ ਨਹੀਂ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਮੈਨੂੰ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹਦੇ 'ਚ ਲੱਗਦੀ ਹੈ ਕਿ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਕੰਮ ਹੁੰਦਾ, ਅਦਰਵਾਈਜ਼ ਇੱਕ ਬੰਦੇ ਦੀ ਮਿਲੀ ਭੁਗਤ ਨਾਲ ਤਾਂ ਕੰਮ ਹੋ ਨਹੀਂ ਸਕਦਾ। ਇਸ ਕਰਕੇ ਸਾਰੇ ਜ਼ਿੰਮੇਵਾਰ ਨੇ ਅਫਸਰ, ਕੋਈ ਇੱਕ ਕਿਉਂ ਨਹੀਂ ਕਾਰਵਾਈ ਹੋਏਗੀ ਇਹਨਾਂ 'ਤੇ ਸਖਤ ਕਰ?
ਕੋਈ ਕਾਰਵਾਈ ਹੋ
ਡੀ ਸਾਹਿਬ ਨੇ ਦੱਸਿਆ ਨਹੀਂ ਕਿ ਇਹਨਾਂ 'ਤੇ ਸਖਤ ਕਾਰਵਾਈ ਕਰਾਂਗੇ। ਜਿਹੜੇ ਜਿਹਨੂੰ ਦੇਖੋ ਹੁਣ ਬਾਰਦਾਨਾ ਵਾ, ਬਾਰਦਾਨੇ 'ਚ ਭਰ ਗਿਆ। ਹੁਣ ਬਾਰਦਾਨਾ ਜਿਵੇਂ ਮੈਨੂੰ ਡੀਐਮ ਸਾਹਿਬ ਕਹਿੰਦੇ ਕਹਿਣ ਡਏ ਸੀਗੇ ਕਿ ਬਾਰਦਾਨਾ ਆਪਾਂ ਆੜ੍ਹਤੀਆਂ ਨੂੰ ਪਾਵਾਂਗੇ, ਉਹਦੀ ਜਿਵੇਂ ਇੱਕ ਬੋਰੀ ਦੀ ਕੀਮਤ ਨੱਬੇ ਰੁਪਈਏ ਹੈ, ਤਾਂ ਜਦੋਂ ਇਹਨੂੰ ਪਲਟਣਗੇ ਤਾਂ ਉਹਦੀ ਉਹ ਬੀ ਕੈਟਾਗਰੀ ਚੋਂ ਬੀਜ ਹੋ ਜਾਣਾ। ਜੇ ਬੀਜ ਹੋ ਗਈ ਤਾਂ ਉਹਦੀ ਕੀਮਤ ਵੀਹ ਰੁਪਈਏ ਰਹਿ ਜਾਣੀ ਹੈ, ਤਾਂ ਸੱਤਰ ਰੁਪਈਏ ਤਾਂ ਗਏ ਨਾ। ਤਾਂ ਇੰਸ- ਜਿਹੜਾ ਬਾਰਦਾਨਾ ਉਹ ਇੰਸਪੈਕਟਰਾਂ ਨੂੰ ਪੈਣਾ ਚਾਹੀਦਾ, ਆੜ੍ਹਤੀਆਂ ਨੂੰ ਨਹੀਂ ਪੈਣਾ ਚਾਹੀਦਾ। ਕਸੂਰ ਤਾਂ ਇੰਸਪੈਕਟਰ ਨੇ, ਆੜ੍ਹਤੀ ਥੋੜ੍ਹੇ ਕਸੂਰਵਾਰ ਨੇ। ਆੜ੍ਹਤੀਆਂ ਨੂੰ ਦੇਣਾ ਹੀ ਨਹੀਂ ਚਾਹੀਦਾ ਬਾਰਦਾਨਾ। ਜਾਂ ਬਾਰਦਾਨਾ ਨਾ ਦਿੰਦੇ ਤਾਂ ਬਾਰਦਾਨੇ 'ਚ ਸਰਕਾਰੀ ਮਾਲ ਨਾ ਪਾਉਂਦੇ। ਇਸ ਕਰਕੇ ਮੈਂ ਇਹੀ ਚਾਹੁੰਦਾ ਕਿ ਜਿਹੜੇ ਬੰਦੇ ਦਾ ਜਿਹੜਾ ਕਸੂਰ ਹੈ ਉਹਨੂੰ ਉਨੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਉਹ ਆੜ੍ਹਤੀ ਹੈ, ਚਾਹੇ ਉਹ ਇੰਸਪੈਕਟਰ ਹੈ, ਚਾਹੇ ਉਹ ਡੀਐਮ, ਜਿਹੜਾ ਮਰਜ਼ੀ ਹੋਵੇ। ਜਿੰਨੀ ਜਿੰਨੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਵਾ, ਓਨੀ ਓਨੀ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਔਰ ਮਿਲੇਗੀ ਵੀ ਜ਼ਰੂਰ।
ਤੇ ਜਿਹੜਾ ਇਹ ਇੱਕ ਸਵਾਲ ਕੀਤਾ ਸੀ ਕਿ ਜਿਹੜੇ ਅ, ਕਰ ਖਰੀਦ ਜਿਹੜੀ ਸੋਲਾਂ ਤਰੀਕ ਦੀ ਅਨਾਉਂਸਮੈਂਟ ਹੈ ਤੇ ਸਰਕਾਰ ਕਹਿ ਰਹੀ ਹੈ,
ਵੇਖੋ ਜੀ, ਜਿਹੜੀ ਤੁਸੀਂ ਖਰੀਦ ਦੀ ਗੱਲ ਕਰਦੇ ਹੋ, ਸਰਕਾਰ ਨੇ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਜਿਹੜਾ ਝੋਨਾ ਲੈਣਾ ਹੁੰਦਾ ਕੀ ਹੈ ਕਿ ਜਦੋਂ ਖਰੀਦ ਸ਼ੁਰੂ ਹੁੰਦੀ ਆ, ਕੋਈ ਵੀਹ ਵਾਲਾ ਲਾਇਆ, ਕੋਈ ਬਾਈ ਵਾਲਾ ਲਾਇਆ, ਕੋਈ ਚੌਵੀ ਵਾਲਾ ਲਾਇਆ, ਪਰ ਜਦੋਂ ਸਰਕਾਰ ਦੇ ਬਾਰਦਾਨੇ 'ਚ ਮਾਲ ਪੈ ਜਾਂਦਾ ਤਾਂ ਫਿਰ ਕਹਿੰਦੇ ਨੇ ਜੀ ਆੜ੍ਹਤੀ ਕਹਿ ਦਿੰਦੇ ਨੇ, ਦੂਜੇ ਕਹਿੰਦੇ ਜੀ ਮਾਲ ਚੁੱਕਿਆ ਨਹੀਂ ਗਿਆ, ਫਿਰ ਮਿੱਲਾਂ ਵਾਲਿਆਂ ਨੂੰ ਮਾਲ ਦੇਣਾ। ਫਿਰ ਮਿੱਲਾਂ ਵਾਲੇ ਕਹਿੰਦੇ ਜੀ ਅਸੀਂ ਤਾਂ ਸਤਾਰਾਂ ਪਰਸੈਂਟ ਵਾਲਾ ਲੈਣਾ, ਜਾਂ ਬਾਈ ਪਰਸੈਂਟ ਵਾਲਾ ਤਾਂ ਫਿਰ ਕੱਟ ਲੱਗੂਗਾ। ਤਾਂ ਜੇ ਕੱਟ ਲੱਗੂਗਾ ਤਾਂ ਕੱਟ ਨਾ ਨਾ ਤਾਂ ਦੇਣਾ ਇੰਸਪੈਕਟਰ ਨੇ, ਤਾਂ ਨਾ ਦੇਣਾ ਮਾਰਕੀਟ ਕਮੇਟੀ ਨੇ, ਤਾਂ ਨਾ ਦੇਣਾ ਆੜ੍ਹਤੀ ਨੇ। ਉਹ ਫਿਰ ਕੱਟ ਜ਼ਿਮੀਂਦਾਰ ਕੋਲ ਲੈਣਗੇ ਨਾ ਇਹ। ਤਾਂ ਜਦੋਂ ਜ਼ਿਮੀਂਦਾਰ ਕੋਲ ਕੱਟ ਲੈਣਗੇ ਤਾਂ ਜ਼ਿਮੀਂਦਾਰ ਕਹਿੰਦਾ ਮੈਂ ਤਾਂ ਸਰਕਾਰ ਦੇ ਖਾਤੇ 'ਚ ਪਾ ਕੇ ਆਇਆ ਜੀ, ਸਰਕਾਰੀ ਬਾਰਦਾਨੇ 'ਚ ਪਾ ਕੇ ਆਇਆ, ਮੈਨੂੰ ਕੱਟ ਕਾਹਦਾ? ਪਿਛਲੀ ਵਾਰੀ ਵੀ ਇਹੋ ਕੁਛ ਹੀ ਹੋਇਆ, ਦੋ ਦੋ ਸੌ ਰੁਪਈਆ ਕੱਟ ਲਾਇਆ ਪਹਿਲਾਂ, ਇੱਥੋਂ ਕੱਟ ਲੱਗ ਕੇ ਮਾਲ ਚੁੱਕਿਆ। ਤਾਂ ਇਸ ਵਾਰ ਉਹ ਕੰਮ ਨਹੀਂ ਹੋਣਾ ਕਿ ਕੱਟ ਮੈਂ ਜ਼ਿਮੀਂਦਾਰਾਂ ਨੂੰ ਨਹੀਂ ਲੱਗਣ ਦੇਣਾ।
ਪਰ ਕਿਸਾਨ ਤੇ ਮੰਡੀਆਂ 'ਚ ਖੱਜਲ ਖੁਆਰ ਹੈ, ਉਹਨਾਂ ਦਾ ਕੀ ਕਸੂਰ ਹੈ?
ਸਤਾਰਾਂ ਪਰਸੈਂਟ ਮੋਇਸਚਰ ਵਾਲਾ ਜਿਹੜਾ ਝੋਨਾ, ਮੇਰੇ ਨਾਲ ਹੁਣ ਤੁਸੀਂ ਚੱਲ ਜਾਓ ਮੰਡੀਆਂ 'ਚ, ਇਸ ਹਿਸਾਬ ਨਾਲ ਨੇ। ਆਓ ਆਪਾਂ ਹੁਣੇ ਪਰਚੇਜ ਪਵਾਉਂਦੇ ਆ, ਜਿਹੜੇ ਕਿਸਾਨ ਹੈਗੇ ਬੈਠੇ ਨੇ।
ਪਰ ਮੈਂ ਕਿਸਾਨਾਂ ਨੂੰ, ਵੀਰਾਂ ਨੂੰ ਅਪੀਲ ਕਰਦਾ ਕਿ ਝੋਨਾ ਸੁਕਾ ਕੇ ਲਿਆਓ ਮੰਡੀਆਂ 'ਚ। ਸੁੱਕਾ ਝੋਨਾ ਆਵੇਗਾ ਤਾਂ ਨਾਲ ਦੀ ਨਾਲ ਤੁਹਾਡੀ ਪਰਚੇਜ ਵੀ ਹੋਏਗੀ ਤੇ ਤੁਹਾਡੇ ਚੌਵੀਆਂ ਘੰਟਿਆਂ ਦੇ ਵਿੱਚ ਤੁਹਾਨੂੰ ਪੈਸੇ ਮਿਲਣਗੇ।
ਰੰਧਾਵਾ ਸਾਹਿਬ, ਜੇ ਤੁਸੀਂ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕਾ ਹੈ ਔਰ ਹੜ੍ਹ ਪ੍ਰਭਾਵਿਤ ਇਲਾਕੇ ਨੂੰ ਸਰਕਾਰ ਨੂੰ ਨਹੀਂ ਚਾਹੀਦਾ ਥੋੜ੍ਹੀ ਰਿਲੈਕਸੇਸ਼ਨ, ਥੋੜ੍ਹੀ ਮੋਇਸਚਰ ਵੱਧ ਦੇ ਦੇ ਉਹਨਾਂ ਨੂੰ, ਦੋ ਪਰਸੈਂਟ ਵੱਧ ਦੇ ਦਿਓ ਉਹਨਾਂ ਨੂੰ।
ਇਹ ਤਾਂ ਜਿਵੇਂ ਡੀ ਐਫ ਸੀ ਸਾਹਿਬ ਨੇ ਦੱਸਿਆ, ਇਹ ਤਾਂ ਡੀ ਐਫ ਸੀ ਨੇ ਦੱਸਿਆ ਕਿ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ, ਕਿ ਸੈਂਟਰ ਦਾ ਕੰਮ ਹੀ ਹੈ। ਸੈਂਟਰ 'ਚੋਂ ਟੀਮਾਂ ਆਉਣਗੀਆਂ ਤਾਂ ਦੇ ਦੇਣਗੀਆਂ ਤੇ ਉਹਦੇ ਮੁਤਾਬਕ ਹੋ ਜਾਏਗਾ।
ਠੀਕ, ਧੰਨਵਾਦ।